It is ਘੱਟ ਵਿਜ਼ਿਬਿਲਟੀ ਕਰਕੇ ਹੁੰਦੇ ਨੇ। ਜੋ ਰਾਹਗੀਰ ਨੇ, ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ ਸਵੇਰ ਦੇ ਟਾਈਮ ਪ੍ਰੋਬਲਮ ਕਰਨ ਦੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਲਾਈਵ ਚੰਡੀਗੜ੍ਹ ਤੋਂ ਮੌਜੂਦ ਨੇ। ਪੰਕਜ, ਜਾਨਣਾ ਚਾਹਾਂਗੇ ਕਿ ਅੱਜ ਸਿਟੀ ਬਿਊਟੀਫੁਲ ਦਾ ਕੀ ਕੁਝ ਟੈਂਪਰੇਚਰ ਦਰਜ ਕੀਤਾ ਗਿਆ ਹੈ, ਮੌਸਮ ਦੇ ਕੀ ਹਾਲਾਤ ਨੇ ਤੇ ਕੀ ਠੰਡ ਤੋਂ ਥੋੜੀ ਜਿਹੀ ਨਿਜਾਤ ਲੋਕਾਂ ਨੂੰ ਮਿਲੀ ਹੈ?
ਦੇਖੋ, ਅੱਜ 6 ਤੋਂ 7 ਡਿਗਰੀ ਇਸ ਵੇਲੇ ਟੈਂਪਰੇਚਰ ਜਿਹੜਾ ਚੰਡੀਗੜ੍ਹ ਦਾ ਦੱਸਿਆ ਜਾ ਰਿਹਾ ਵਾ ਔਰ ਇਸ ਦੇ ਨਾਲ ਨਾਲ ਅੱਜ ਮੀਂਹ ਵਾਲੇ ਹਾਲਾਤ ਜਿਹੜੇ ਨੇ ਉਹ ਬਣ ਸਕਦੇ ਨੇ, ਬੱਦਲ ਜਿਹੜੇ ਨੇ ਉਹ ਛਾਏ ਰਹਿਣਗੇ, ਜੋ ਮੌਸਮ ਵਿਭਾਗ ਦੱਸ ਰਿਹਾ ਅੱਜ ਔਰ ਕੱਲ। ਤਸਵੀਰਾਂ ਦੇ ਜ਼ਰੀਏ ਮੈਂ ਵਿਜ਼ਿਬਿਲਟੀ ਵੀ ਦਿਖਾਣਾ ਚਾਹੂੰਗਾ। ਹਾਲਾਂਕਿ ਧੁੰਦ ਅੱਜ ਘੱਟ ਜ਼ਰੂਰ ਹੈ, ਲੇਕਿਨ ਹਵਾ ਜਿਹੜੀ ਹੈ ਉਹ ਕਾਫੀ ਜ਼ਿਆਦਾ ਤੇਜ਼ ਚੱਲ ਰਹੀ ਹੈ ਔਰ ਅਗਲੇ 3-4 ਦਿਨ ਠੰਡ ਤੋਂ ਰਾਹਤ ਤਾਂ ਚੰਡੀਗੜ੍ਹ ਵਾਸੀਆਂ ਨੂੰ ਨਹੀਂ ਮਿਲਣੀ, ਲੇਕਿਨ ਧੁੰਦ ਤੋਂ ਰਾਹਤ ਦਿਨ ਵੇਲੇ ਜ਼ਰੂਰ ਮਿਲੇਗੀ, ਇਹ ਮੌਸਮ ਵਿਭਾਗ ਜਿਹੜਾ ਵਾ ਉਹ ਦੱਸ ਰਿਹਾ। ਹਾਲਾਂਕਿ ਅੱਜ ਤੇ ਕੱਲ ਜਿਹੜੇ ਨੇ ਸਾਰਾ ਦਿਨ ਬੱਦਲ ਜਿਹੜੇ ਨੇ ਉਹ ਛਾਏ ਰਹਿਣਗੇ। ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਜਿਹੜੀ ਵਿਜ਼ਿਬਿਲਟੀ 2-4 ਦਿਨ ਪਹਿਲਾਂ ਬਿਲਕੁਲ ਜ਼ੀਰੋ ਸੀਗੀ, ਅੱਜ ਵਿਜ਼ਿਬਿਲਟੀ ਜ਼ਰੂਰ ਹੈ। ਗੱਡੀ ਜਿਹੜੇ ਚਲਾ ਰਹੇ ਨੇ, ਜਿਹੜੇ ਦੋ ਪਹੀਆ ਚਾਰ ਵਾਹਨ, ਉਹਨਾਂ ਨੂੰ ਰਾਹਤ ਥੋੜੀ ਜਿਹੀ ਜ਼ਰੂਰ ਮਿਲੀ ਹੈ, ਲੇਕਿਨ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਜਿਹੜਾ ਸਿਹਤ ਮਹਿਕਮਾ ਵਾ ਉਹ ਲਗਾਤਾਰ ਇਸ ਗੱਲ ਦਾ ਜ਼ਰੂਰ ਕਹਿ ਰਿਹਾ ਹੈ ਕਿ ਸਿਰ ਢੱਕ ਕੇ ਹੀ ਘਰੋਂ ਬਾਹਰ ਜਿਹੜਾ ਵਾ ਉਹ ਨਿਕਲਣ, ਤਾਂ ਕਿ ਠੰਡ ਜਿਹੜੀ ਹੈ ਉਹ ਨਾ ਲੱਗੇ। ਕੱਲ ਪਰਸੋਂ ਅਸੀਂ ਦਿਨੇ ਦੇਖਿਆ ਸੀਗਾ ਕਿ ਧੁੱਪ ਨਿਕਲੀ ਸੀਗੀ, ਲੋਕਾਂ ਨੇ ਕਈ ਦਿਨਾਂ ਬਾਅਦ ਸੂਰਜ ਦੇਵਤਾ ਦੇ ਦਰਸ਼ਨ ਜਿਹੜੇ ਨੇ ਉਹ ਕੀਤੇ ਸੀਗੇ ਔਰ ਹੁਣ ਅੱਜ ਤੇ ਕੱਲ ਜਿਹੜਾ ਵਾ ਉਹ 6 ਤੋਂ 7 ਡਿਗਰੀ ਪਾਰਾ ਜਿਹੜਾ ਵਾ ਉਹ ਸਵੇਰੇ 9 ਵਜੇ ਤੱਕ ਰਹੇਗਾ ਔਰ ਉਸ ਤੋਂ ਬਾਅਦ ਦਿਨੇ 16 ਤੋਂ 17 ਡਿਗਰੀ ਤੱਕ ਪਾਰਾ ਜਿਹੜਾ ਵਾ ਉਹ ਜਾ ਸਕਦਾ। ਲੇਕਿਨ ਅੱਜ ਅਤੇ ਕੱਲ ਜਿਹੜੇ ਨੇ ਉਹ ਬੱਦਲ ਸਾਰਾ ਦਿਨ ਛਾਏ ਰਹਿਣਗੇ, ਇਹ ਮੌਸਮ ਵਿਭਾਗ ਦੱਸ ਰਿਹਾ ਵਾ ਔਰ ਅਗਲੇ ਕੁਝ ਦਿਨ ਇਹੀ ਸਥਿਤੀ ਜਿਹੜੀ ਉਹ ਬਣੀ ਰਹੇਗੀ। ਹਾਲਾਂਕਿ ਕੱਲ ਤੋਂ ਬਾਅਦ ਜਿਹੜਾ ਵਾ ਸੂਰਜ ਦੇਵਤਾ ਦੇ ਦਰਸ਼ਨ ਜਿਹੜੇ ਦਿਨ ਦੇ ਵਿੱਚ ਹੋ ਸਕਣਗੇ ਔਰ ਆਮ ਲੋਕਾਂ ਨੂੰ ਲਗਾਤਾਰ ਸਿਹਤ ਮਹਿਕਮਾ ਇਹ ਕਹਿ ਰਿਹਾ ਹੈ ਕਿ ਜਿਹੜੇ ਬਜ਼ੁਰਗ ਲੋਕ ਨੇ, ਜਿਹੜੇ 50 ਪਲੱਸ ਨੇ, ਜੇਕਰ ਹੋ ਸਕਦਾ ਹੈ ਤਾਂ ਸੈਰ ਸਵੇਰ ਦੀ ਜਿਹੜੀ ਹੈ ਉਹ ਨਾ ਕਰਨ, ਦਿਨੇ 12 ਤੋਂ 2 ਜਾਂ 12 ਤੋਂ 4 ਵਜੇ ਦੇ ਵਿਚਾਲੇ ਹੀ ਸੈਰ ਜਿਹੜੀ ਹੈ ਉਹ ਕੀਤੀ ਜਾਵੇ।
ਜੀ ਪੰਕਜ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ ਤੇ ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਦੀਪਕ ਸਿੰਗਲਾ ਮੋਗਾ ਤੋਂ ਇਸ ਟਾਈਮ ਸਾਡੇ ਨਾਲ ਲਾਈਵ ਮੌਜੂਦ ਨੇ। ਦੀਪਕ, ਜਾਨਣਾ ਚਾਹਾਂਗੇ ਮੋਗਾ 'ਚ ਇਸ ਟਾਈਮ ਤੁਸੀਂ ਕਿੱਥੇ ਮੌਜੂਦ ਹੋ, ਕੀ ਕੁਝ ਟੈਂਪਰੇਚਰ ਮੋਗਾ ਦਾ ਦਰਜ ਕੀਤਾ ਗਿਆ ਹੈ ਤੇ ਲੋਕ ਇਸ ਹੱਡ ਚੀਰਵੀਂ ਠੰਡ ਤੋਂ ਕੀ ਕੁਝ ਕਰ ਰਹੇ ਨੇ ਆਪਣੇ ਬਚਾਅ ਦੇ ਲਈ?
ਬਿਲਕੁਲ ਸਰਬਜੋਤ, ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੇ ਕੋਟਕਪੂਰਾ ਬਾਈਪਾਸ ਤੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮੋਗਾ ਦੇ ਅਗਰ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਧੁੰਦ ਦਾ ਕਹਿਰ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਕਿ ਕਿਸ ਤਰ੍ਹਾਂ ਵਿਜ਼ੀਬਿਲਟੀ ਬਹੁਤ ਜ਼ਿਆਦਾ ਘੱਟ ਹੈ। ਹਾਲਾਂਕਿ ਠੰਡ ਜਿਹੜੀ ਹੈ ਲਗਾਤਾਰ ਵੱਧ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਜੇ ਠੰਡ ਤੋਂ ਰਾਹਤ ਮਿਲਣ ਦੇ ਆਸਾਰ ਨਹੀਂ ਹੈ, ਕਿਉਂਕਿ ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਧੁੱਪ ਵੀ ਬਹੁਤ ਘੱਟ ਨਿਕਲਦੀ ਹੈ। ਕੱਲ੍ਹ ਕੁਛ ਸਮਾਂ ਪਰਸੋਂ ਧੁੱਪ ਨਿਕਲੀ ਸੀ, ਲੇਕਿਨ ਫਿਰ ਵੀ ਹਜੇ ਜਿਹੜੇ ਹਾਲਾਤ ਨੇ, ਠੰਡ ਜਿਹੜੀ ਹੈ, ਠੰਡ ਦਾ ਪ੍ਰਕੋਪ ਜਿਹੜਾ ਲਗਾਤਾਰ ਜਾਰੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਹੈ ਗੱਡੀਆਂ ਵੀ ਜਿਹੜੀਆਂ ਆ ਰਹੀਆਂ, ਉਹਨਾਂ ਦੀ ਵੀ ਬਹੁਤ ਜ਼ਿਆਦਾ ਜਿਹੜੀ ਹੈ ਹੈਡਲਾਈਟ ਜਗਾ ਕੇ ਉਹਨਾਂ ਨੂੰ ਜਾਣਾ ਪੈਂਦਾ ਔਰ ਵਿਜ਼ੀਬਿਲਟੀ ਜਿਹੜੀ ਹੈ ਬੜੀ ਘੱਟ ਹੈ ਕਿ ਕੁਛ ਹੀ ਮੀਟਰ ਦੀ ਜਿਹੜੀ ਵਿਜ਼ੀਬਿਲਟੀ। ਅਗਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ 11 ਵਜੇ ਤੱਕ ਸ਼ਹਿਰ ਦੇ ਵਿੱਚ ਵੀ ਜਿਹੜੀ ਹੈ ਧੁੰਦ ਨਜ਼ਰ ਆ ਰਹੀ ਸੀ, ਲੇਕਿਨ ਅਗਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ 8:30 ਵਜੇ ਦਾ ਸਮਾਂ ਹੋ ਗਿਆ ਤੇ ਜਿਹੜੀ ਅਗਰ ਸ਼ਹਿਰ ਦੀ ਗੱਲ ਕੀਤੀ ਆ ਜਾਂ ਆਊਟਰ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਧੁੰਦ ਕਾਫੀ ਅੱਜ ਵੀ ਨਜ਼ਰ ਆ ਰਹੀ ਹੈ ਔਰ ਜਿਹੜੀ ਸ਼ੀਤ ਲਹਿਰ ਹੈ, ਸ਼ੀਤ ਲਹਿਰ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜਾਂ ਜਿਹੜੀ ਹੈ ਮੌਸਮ ਵਿਭਾਗ ਵੱਲੋਂ ਵੀ Advisory ਜਾਰੀ ਕੀਤੀ ਜਾਂਦੀ ਹੈ, ਲੋਕਾਂ ਨੂੰ ਆਪਣਾ ਧਿਆਨ ਰੱਖਣ ਦੀ ਲੋੜ ਹੈ ਔਰ ਪੂਰੇ ਕੱਪੜੇ ਪਾ ਕੇ ਆਪਣੇ ਆਪ ਨੂੰ ਢੱਕ ਕੇ ਅਗਰ ਜ਼ਰੂਰੀ ਕੰਮ ਹੈ ਤਾਂ ਬਾਹਰ ਨਿਕਲਣ, ਨਹੀਂ ਤੇ ਇਸ ਠੰਡ ਤੋਂ ਬਚਾਅ ਲਈ ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਔਰ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਠੰਡ ਦੀ ਜਿਹੜੇ ਲੋਕਾਂ ਨੇ ਆਉਣਾ ਜਾਣਾ ਹੈ, ਆਉਣ ਜਾਣ ਲਈ ਬੜੀ ਦਿੱਕਤ ਆਉਂਦੀ ਹੈ। ਕਿਸੇ ਨੇ ਵਾਹੀਕਲ 'ਤੇ ਆਉਣਾ, ਪਿੰਡਾਂ ਤੋਂ ਮੋਗੇ ਨੂੰ ਆਉਣਾ ਹੈ ਜਾਂ ਆਪਣੇ ਮੋਗੇ ਤੋਂ ਕਿਸੇ ਕੰਮਕਾਰ 'ਤੇ ਜਾਣਾ, ਉਹਨਾਂ ਨੂੰ ਬੜੀ ਦਿੱਕਤ ਹੈ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ, ਮੋਟਰਸਾਈਕਲ 'ਤੇ ਜਿਹੜੇ ਲੋਕਾਂ ਨੇ ਆਉਣਾ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ, ਕਿਉਂਕਿ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਦੂਰੋਂ ਦਰਾੜੋਂ ਆਉਣਾ ਤਾਂ ਬੜੀ ਮੁਸ਼ਕਲ ਹੋ ਜਾਂਦੀ ਹੈ ਔਰ ਜਿਨ੍ਹਾਂ ਨੇ ਕੰਮਾਂ ਕਾਜਾਂ 'ਤੇ ਜਾਣਾ, ਕੰਮਾਂ ਕਾਰਾਂ 'ਤੇ ਜਾਣਾ, ਉਹਨਾਂ ਵਾਸਤੇ ਵੀ ਕਾਫੀ ਮੁਸ਼ਕਲ ਹੈ, ਕਿਉਂਕਿ ਇਹ ਜਿਹੜੀ ਜਗ੍ਹਾ 'ਤੇ ਅਸੀਂ ਖੜ੍ਹੇ ਹਾਂ ਇੱਥੇ ਬੱਸ ਸਟਾਪ ਹੈ। ਤੁਸੀਂ ਦੇਖ ਸਕਦੇ ਹੋ ਕਿ ਸਵਾਰੀਆਂ ਕੁਝ ਖੜ੍ਹੀਆਂ ਆਪਣੀ ਬੱਸ ਦਾ ਇੰਤਜ਼ਾਰ ਕਰ ਰਹੀਆਂ, ਕਿਉਂਕਿ ਸੁਬਾਹ ਸੁਬਾਹ ਅਗਰ ਆਪਣੇ ਕੰਮ ਕਾਰ 'ਤੇ ਜਾਣਾ ਤਾਂ ਬੜੀ ਦਿੱਕਤ ਆਉਂਦੀ ਹੈ, ਕਿਉਂਕਿ ਗੱਡੀਆਂ ਵੀ ਬੜੀਆਂ ਸਲੋਅ ਹੋ ਜਾਂਦੀਆਂ, ਅਗਰ ਟਾਈਮ 'ਤੇ ਕਿਤੇ ਪਹੁੰਚਣਾ ਤਾਂ ਉੱਥੇ ਵੀ ਦੇਰੀ ਹੋ ਜਾਂਦੀ ਹੈ। ਕਈ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਆਉਂਦੀਆਂ, ਲੇਕਿਨ ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਸੰਭਾਵਨਾ ਨਹੀਂ ਹੈ ਠੰਡ ਤੋਂ ਰਾਹਤ ਮਿਲਣ ਦੀ, ਲੇਕਿਨ ਲੋਕ ਅੱਗ ਜਲਾ ਕੇ ਜਿਹੜਾ ਠੰਡ ਤੋਂ ਬਚਣ ਦਾ ਯਤਨ ਕਰ ਰਹੇ ਨੇ। ਔਰ ਦੂਜੇ ਪਾਸੇ ਅਗਰ ਕਿਤੇ ਜਾਣਾ ਹੋਵੇ ਤਾਂ ਬੜੀ ਦਿੱਕਤ ਆਉਂਦੀ ਹੈ ਉਹਨਾਂ ਨੂੰ ਜਾਣ ਆਉਣ 'ਚ। ਤਸਵੀਰਾਂ ਤੁਹਾਨੂੰ ਮੈਂ ਫਿਰ ਇੱਕ ਵਾਰੀ ਦਿਖਾਵਾਂਗਾ ਕਿ ਕਿਸ ਤਰ੍ਹਾਂ ਦੀਆਂ ਤਸਵੀਰਾਂ। ਇਹ ਅਗਰ ਰੋਡ, ਅਗਰ ਮੈਂ ਸਰਬਜੋਤ ਗੱਲ ਕਰਾਂਗਾ, ਇਹ ਰੋਡ ਜਾਂਦਾ ਹੈ ਲੁਧਿਆਣਾ ਵਾਲੇ ਸਾਈਡ 'ਤੇ, ਮੋਗਾ ਨੂੰ ਵੀ ਜਾਂਦਾ, ਔਰ ਦੂਜੇ ਪਾਸੇ ਅਗਰ ਮੇਰੇ ਪਿੱਛੇ ਦੀ ਗੱਲ ਕੀਤੀ ਜਾਵੇ ਤਾਂ ਇਹ ਰੋਡ ਬਠਿੰਡਾ ਵਾਲੀ ਸਾਈਡ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਵਿਜ਼ੀਬਿਲਟੀ ਹੈ। ਅਗਰ ਕਿਸੇ ਨੇ ਆਉਣਾ ਹੈ ਤਾਂ ਦੂਰੋਂ ਬਹੁਤ ਥੋੜ੍ਹੀਆਂ ਲਾਈਟਾਂ ਜਿਹੜੀਆਂ ਗੱਡੀਆਂ ਦੀਆਂ ਨਜ਼ਰ ਆਉਂਦੀਆਂ, ਕਿਉਂਕਿ ਵਿਜ਼ੀਬਿਲਟੀ ਜਿਹੜੀ ਘੱਟ ਹੈ, ਬੜੀ ਹੌਲੀਆਂ ਹੌਲੀਆਂ ਗੱਡੀਆਂ ਆਉਂਦੀਆਂ। ਅਗਰ ਕਿਤੇ ਨਾ ਕਿਤੇ ਧੁੰਦ ਜਿੱਥੇ ਛੱਟਦੀ ਹੈ ਉੱਥੇ ਗੱਡੀਆਂ ਦੀ ਸਪੀਡ ਜ਼ਰੂਰ ਤੇਜ਼ ਹੁੰਦੀ ਹੈ, ਨਹੀਂ ਤੇ ਧਿਆਨ ਰੱਖਣ ਦੀ ਗੱਲ ਹੈ ਕਿ ਗੱਡੀਆਂ ਨੂੰ ਚਲਾਉਣ ਲਈ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਸ ਤਰ੍ਹਾਂ ਮੋਟਰਸਾਈਕਲ ਹੈ ਜਾਂ ਟੂ ਵੀਲਰ ਹੈ, ਉਹਨਾਂ ਨੂੰ ਵੀ ਲਗਾਤਾਰ ਪ੍ਰਸ਼ਾਸਨ ਇੱਕ ਹਦਾਇਤਾਂ ਦਿੰਦਾ ਕਿ ਆਪਣੀਆਂ ਗੱਡੀਆਂ ਦੇ ਪਿੱਛੇ ਰਿਫਲੈਕਟਰ ਲਾ ਕੇ ਰੱਖੋ, ਅਗਰ ਕਿਸੇ ਨੇ ਚੱਲਣਾ ਤਾਂ ਉਹ ਵੀ ਰੋਡ ਤੋਂ ਸਾਈਡ ਹੋ ਕੇ ਚੱਲੋ, ਕਿਉਂਕਿ ਇਸ ਧੁੰਦ ਦੇ ਦਿਨਾਂ ਦੇ ਵਿੱਚ ਆਮ ਤੌਰ 'ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ, ਸੜਕ ਹਾਦਸੇ ਬਹੁਤ ਹੁੰਦੇ ਆ। ਉਸ ਨੂੰ ਕਿਤੇ ਨਾ ਕਿਤੇ ਰੋਕਣ ਲਈ ਵੀ ਪ੍ਰਸ਼ਾਸਨ ਲਗਾਤਾਰ, ਟ੍ਰੈਫਿਕ ਪੁਲਿਸ ਹੈ ਉਹ ਵੀ ਲਗਾਤਾਰ ਲੋਕਾਂ ਨੂੰ ਹਦਾਇਤਾਂ ਦਿੰਦੀ ਹੈ ਔਰ ਗੱਡੀਆਂ ਦੇ ਪਿੱਛੇ ਵੀ NGOs ਵੱਲੋਂ ਵੀ ਰਿਫਲੈਕਟਰ ਲਗਾਏ ਜਾਂਦੇ ਆ ਤਾਂ ਕਿ ਹਾਦਸੇ ਨਾ ਹੋਣ। ਔਰ ਦੂਜੇ ਪਾਸੇ ਇਹ ਵੀ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਜਿਹੜੇ ਲੋਕ ਸੁਬਾਹ ਸੈਰ 'ਤੇ ਨਿਕਲਦੇ ਆ ਉਹ ਵੀ ਕਿਤੇ ਨਾ ਕਿਤੇ ਆਪਣਾ ਧਿਆਨ ਰੱਖ ਕੇ ਹੀ ਬਾਹਰ ਨਿਕਲਣ, ਕਿਉਂਕਿ ਜ਼ਰੂਰੀ ਹੈ ਤਦ ਹੀ ਬਾਹਰ ਨਿਕਲਣ। ਤਸਵੀਰਾਂ ਸਰਬਜੋਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀਆਂ ਤਸਵੀਰਾਂ ਤੇ ਕੁਝ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਮੇਰੇ ਵੀਰ ਨੇ ਰੁਕੇ ਨੇ, ਇਹਨਾਂ ਨੇ ਵੀ ਕਿਤੇ ਜਾਣਾ। ਵੀਰ, ਤੁਹਾਡੇ ਨਾਲ ਗੱਲ ਕਰਾਂਗੇ। ਠੰਡ ਬਹੁਤ ਜ਼ਿਆਦਾ ਹੈ, ਕਿਹੜੀ ਜਗ੍ਹਾ ਤੋਂ ਆਏ ਹੋ, ਕਿੰਨੀ ਕੁ ਧੁੰਦ ਹੈ, ਕਿੰਨਾ ਕੁ ਲੱਗ ਰਿਹਾ?
ਧੁੰਦ ਬਹੁਤ ਆ ਵੀਰ ਜੀ। ਅਸੀਂ ਮਾੜੀ ਮੁਸਤਫਾ ਤੋਂ ਆਏ ਹਾਂ, ਸਬਜ਼ੀ ਵੇਚਣ ਆਏ ਸੀ।
ਸਬਜ਼ੀ ਵੇਚਣ ਆਏ ਹੋ, ਕਿੰਨੇ ਵਜੇ ਆ ਜਾਂਦੇ ਹੋ?
ਲਗਭਗ 3 ਵਜੇ ਘਰੋਂ ਤੁਰ ਪੈਂਦੇ ਜੀ।
3 ਵਜੇ ਘਰੋਂ ਤੁਰੇ ਸੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਸੀ 3 ਵਜੇ ਘਰੋਂ?
ਧੁੰਦ ਬਹੁਤ ਸੀਗੀ।
ਦਿਸਦਾ ਨਹੀਂ ਸੀ ਅੱਗੇ ਕੁਝ ਵੀ ਜੀ।
ਦਿਖਦਾ ਨਹੀਂ ਸੀਗਾ ਅੱਗੇ।
ਸਲੋ।
ਸਲੋ ਤੇ ਜਮਾਂ ਹੀ ਆਏ।
ਸ਼ੀਸ਼ਾ ਥੋੜਾ ਥੱਲੇ ਕਰ ਲਵਾਂਗੇ, ਉਹਨਾਂ ਨਾਲ ਵੀ ਗੱਲ ਕਰ ਲਈਏ। ਹਾਂਜੀ,
ਜਿੱਥੇ ਤਾਂ ਆਪਾਂ 40 ਮਿੰਟ ਚ ਆਉਣਾ ਤੇ 1.5 ਘੰਟਾ ਲੱਗ ਗਿਆ ਤੇ ਪੂਰਾ ਇੰਨੀ ਧੁੰਦ ਪੈ ਰਹੀ ਹੈ।
ਤੇ ਕਿੰਨੀ ਸਪੀਡ ਤੇ ਆਉਂਦੀ ਹੈ ਗੱਡੀ?
ਵੱਧ ਤੋਂ ਵੱਧ 25 30 ਤੇ 25 30 ਤੇ ਬਸ ਜੀ।
ਧਿਆਨ ਰੱਖਣਾ ਪੈਂਦਾ, ਰਿਫਲੈਕਟਰ ਵਗੈਰਾ ਲਾ ਕੇ ਰੱਖਦੇ ਹੋ?
ਪੂਰਾ ਜੀ, ਪੂਰਾ ਧਿਆਨ ਕਰਕੇ ਤੁਰਨਾ ਪੈਂਦਾ ਜੀ। ਇਹ ਪਤਾ ਨਹੀਂ ਕਿੱਧਰੋਂ ਲਿਆ ਕੇ ਵਿੱਚ ਮਾਰ ਗਈ ਹੈ। ਮੁੜ ਗਿਆ, ਤੁਹਾਨੂੰ ਪਤਾ ਹੀ ਕਾਨੂੰਨ ਕਿਹੋ ਜਿਹੇ ਚੱਲੀ ਜਾਂਦੇ ਜੀ।
ਬਿਲਕੁਲ ਸਰਬਜੋਤ, ਤੁਸੀਂ ਸੁਣ ਸਕਦੇ ਹੋ ਕਿ ਇਹ ਲੋਕ ਨੇ ਜਿਹੜੇ ਸਬਜ਼ੀ ਵੇਚਣ ਆਏ ਆ, ਮਾੜੀ ਮੁਸਤਫਾ ਤੋਂ ਆਏ ਆ ਔਰ ਸਵੇਰ 3 ਵਜੇ ਹੀ ਘਰੋਂ ਜਿਹੜਾ ਨਿਕਲੇ ਸੀਗੇ। ਔਰ ਤੁਸੀਂ ਸਮਝ ਸਕਦੇ ਹੋ ਕਿ ਅਗਰ ਸਵੇਰ 3 ਵਜੇ ਘਰੋਂ ਨਿਕਲਣਾ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਆਪਣੇ ਕੰਮਾਂ ਕਾਰਾਂ ਤੇ ਵੀ ਜਾਣਾ, 3 ਵਜੇ ਘਰੋਂ ਨਿਕਲ ਕੇ ਸਬਜ਼ੀ ਵੇਚਣ ਜਾਣ ਲਈ ਮੋਗੇ ਆਉਂਦੇ ਨੇ ਔਰ ਉਸ ਤੋਂ ਬਾਅਦ ਫਿਰ ਵਾਪਸ ਜਾਣਾ। ਤੁਸੀਂ ਦੇਖ ਸਕਦੇ ਹੋ ਕਿ 8:30 ਵਜੇ ਦਾ ਟਾਈਮ ਹੈ ਤੇ ਵਾਪਸ ਚੱਲੇ ਆ। ਤੇ ਸਾਫ਼ ਤੌਰ ਤੇ ਕਹਿਣਾ ਕਿ ਜਦੋਂ 3 ਵਜੇ ਘਰੋਂ ਨਿਕਲੇ ਸੀਗੇ ਤੇ ਬਹੁਤ ਜ਼ਿਆਦਾ ਧੁੰਦ ਸੀਗੀ, ਬਹੁਤ ਹੀ ਘੱਟ ਸਪੀਡ ਤੇ ਜਿਹੜਾ ਆਉਣਾ ਪੈਂਦਾ ਔਰ ਬੜਾ ਧਿਆਨ ਰੱਖਣਾ ਪੈਂਦਾ ਕਿਤੇ ਨਾ ਕਿਤੇ ਕੋਈ ਹਾਦਸਾ ਨਾ ਹੋ ਜੇ। ਇਹ ਤਸਵੀਰਾਂ ਨੇ ਸਰਦੀ ਦੀਆਂ, ਕੜਾਕੇ ਦੀਆਂ ਠੰਡ ਦੀਆਂ, ਕਿਉਂਕਿ 11 ਵਜੇ ਦੀ ਵੀ ਗੱਲ ਕੀਤੀ ਜਾਵੇ ਤਾਂ 11 ਵਜੇ ਵੀ ਲੋਕ ਬਹੁਤ ਘਰੋਂ ਘੱਟ ਨਿਕਲਦੇ ਨੇ, ਕਿਉਂਕਿ ਜਿਨ੍ਹਾਂ ਨੇ ਜ਼ਰੂਰੀ ਕੰਮਾਂ ਕਾਰਾਂ ਤੇ ਜਾਣਾ ਉਹੀ ਘਰੋਂ ਨਿਕਲਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਫੋਰ ਵੀਲਰ।
ਜੀ ਦੀਪਕ ਜੀ, ਬਹੁਤ ਬਹੁਤ ਸ਼ੁਕਰੀਆ। ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਲਾਈਵ ਮੋਗਾ ਤੋਂ ਜੁੜੇ ਸੀਗੇ, ਮੌਸਮ ਦਾ ਹਾਲਾਤ ਮਿਜ਼ਾਜ ਉਹਨਾਂ ਦੇ ਵੱਲੋਂ ਦੱਸਿਆ ਗਿਆ। ਬਹੁਤ ਬਹੁਤ ਸ਼ੁਕਰੀਆ ਦੀਪਕ ਤੁਹਾਡਾ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਲਾਈਵ ਚੰਡੀਗੜ੍ਹ ਤੋਂ ਜੁੜੇ ਸੀਗੇ। ਬਹੁਤ ਬਹੁਤ ਸ਼ੁਕਰੀਆ ਪੰਕਜ ਤੁਹਾਡਾ ਵੀ। ਤੇ ਜੋ ਪੰਜਾਬ 'ਚ ਠੰਡ ਦਾ ਅਟੈਕ ਹੈ ਉਹ ਲਗਾਤਾਰ ਜਾਰੀ ਹੈ ਤੇ ਆਉਣ ਵਾਲੇ ਦਿਨਾਂ 'ਚ ਸੀਤ ਲਹਿਰ ਤੋਂ ਨਿਜਾਤ ਦੀ ਕੋਈ ਵੀ ਖਬਰ ਨਹੀਂ ਹੈ। ਇਸ ਵਿਚਾਲੇ ਮੌਸਮ ਵਿਭਾਗ ਜੋ ਸਿਹਤ ਵਿਭਾਗ ਦਾ ਕਹਿਣਾ ਹੈ ਕਿ ਆਪਣੇ ਆਪ ਨੂੰ ਠੰਡ ਤੋਂ ਬਚਾ ਕੇ ਇਸ ਮੌਸਮ 'ਚ ਰੱਖਣ ਦੀ ਲੋੜ ਹੈ। ਇਸ ਦੇ ਵਿਚਾਲੇ ਸਿਹਤ ਵਿਭਾਗ ਦੇ ਵੱਲੋਂ, ਡਾਕਟਰਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੋ ਬਜ਼ੁਰਗ ਨੇ ਉਹ ਸਵੇਰ ਦੇ ਵੇਲੇ ਸੈਰ ਕਰਨ ਨਾ ਨਿਕਲਣ ਤੇ ਇਸ ਦੇ ਵਿਚਾਲੇ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲਿਆ ਜਾਏ।